ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਪਹਿਲਾਂ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਤੇ ਇੰਨਾ ਸਤਿਕਾਰ ਤੇ ਇੰਨਾ ਪਿਆਰ ਦਿੰਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅਗਰ ਜੇ ਸਾਤੋਂ ਕੁਝ ਕਹਿਣ ਦੇ ਸਮੇਂ, ਦਿਖਾਉਣ ਦੇ ਸਮੇਂ ਗਲਤੀਆਂ ਹੁੰਦੀਆਂ ਤਾਂ ਸਾਨੂੰ ਸ਼ਮਾ ਜ਼ਰੂਰ ਕਰ ਦਿਆ ਕਰੋ ਤੇ ਤੁਸੀਂ ਆਪਣੇ ਸਾਨੂੰ ਕਮੈਂਟ ਵੀ ਜ਼ਰੂਰ ਦਿਆ ਕਰੋ ਤਾਂ ਕਿ ਅਸੀਂ ਉਸ ਗਲਤੀਆਂ ਨੂੰ ਤਾਂ ਅਸੀਂ ਸੁਧਾਰ ਸਕੀਏ, ਕਿਉਂਕਿ ਕਹਿੰਦੇ ਨਹੀਂ ਹੁੰਦੇ ਬੰਦਾ ਵੈਸੇ ਹੀ ਗਲਤੀਆਂ ਦਾ ਪੁਤਲਾ। ਤੇ ਪਹੁੰਚੇ ਹੋਏ ਆ ਜੀ ਆਪਣੇ ਗੁਰਦੁਆਰਾ ਸਾਹਿਬ ਸ਼ਹੀਦ ਸਿੰਘਾਂ ਤੇ ਪਿੰਡ ਮਾਣੇ ਮਾਜਰੇ, ਤੇ ਅੱਜ ਹੈਗਾ ਜੀ ਅੰਗਦ ਦਾ ਜਨਮ ਦਿਨ। ਤੇ ਤੁਹਾਨੂੰ ਸਾਰਿਆਂ ਨੂੰ ਜਿੰਨੇ ਸਾਡੇ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਹੋਏ ਆ, ਨਵੇਂ ਪੁਰਾਣੇ, ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਸਾਰਿਆਂ ਨੂੰ ਅੰਗਦ ਦੇ ਜਨਮ ਦਿਨ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਹੈਗਾ ਅੰਗਦ ਦਾ ਜਨਮ ਦਿਨ ਤੇ ਅੱਜ ਸਾਡੇ ਸ਼ਹੀਦ ਸਿੰਘਾਂ ਤੇ ਕਰਾਉਣੇ ਕਰਾਉਣੇ ਆ ਜੀ ਆਪਾਂ ਨੇ ਸੁਖਮਨੀ ਸਾਹਿਬ ਦੇ ਜਾਪ। ਤੇ ਹੋ ਰਹੀ ਹੈ ਜੀ ਇੱਧਰ ਤਿਆਰੀ। ਸਬਜ਼ੀ ਭਾਜੀ ਆਪਾਂ ਨੇ ਰਾਤ ਕੱਟ ਕੇ ਤੇ ਹੁਣ ਆਪਾਂ ਨੇ ਜਿਹੜੀ ਸਬਜ਼ੀ ਕੱਟ ਕੇ ਘਰੇ ਰੱਖ ਲਈ ਤੀ ਤੇ ਹੁਣ ਆਪਾਂ ਨੇ ਗੁਰਦੁਆਰੇ ਸਾਹਿਬ ਪਜਾਈ ਹੋਈ ਆ। ਤੇ ਇੱਧਰ ਸਾਡੇ ਬਾਈ ਨਾਲ ਹੀ ਪਹੁੰਚ ਗਏ ਆ ਲੰਗਰੀ ਤੇ ਆ ਲੱਗੇ ਹੋਏ ਆ ਜੀ ਇੱਧਰ ਸਬਜ਼ੀ ਭਾਜੀ ਦੀ ਤਿਆਰੀ ਕਰਨ। ਅਸੀਂ ਥੋੜਾ ਜਿਹਾ ਲੇਟ ਹੋ ਗਏ, ਅੱਧਾ ਘੰਟਾ ਕੁ ਲੇਟ ਹੋ ਗਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਭੱਜ ਦੌੜ ਕਰਕੇ ਰਾਤ ਨੀਂਦ ਨਹੀਂ ਆਈ। ਤੇ ਆਹ ਸਬਜ਼ੀਆਂ ਭਾਜੀਆਂ ਕੱਟੀਆਂ ਪਈਆਂ ਸਾਡੀਆਂ ਤੇ ਬਾਈ ਵੀ ਪਹੁੰਚ ਗਿਆ ਤੇ ਇੱਧਰ ਮਾਤਾ ਵੀ ਪਹੁੰਚੀਆਂ ਹੋਈਆਂ। ਬਸ ਉੱਧਰ ਸਬਜ਼ੀ ਧਰੀ ਹੋਈ ਆ, ਬਸ ਕੋਈ ਟਾਈਮ ਨਹੀਂ ਲੱਗਣਾ ਜ਼ਿਆਦਾ, ਜਿਹਦਾ ਡੇਢ ਦੋ ਘੰਟੇ ਦਾ ਕੰਮ ਆ ਕੱਟ ਕੇ। ਤੇ ਬਾਈ ਬਾਕੀ ਬਾਈ ਦਾ ਕੰਮ ਆ, ਬਾਈ ਨੂੰ ਜ਼ਿਆਦਾ ਪਤਾ ਵੀ ਕਿੰਨਾ ਕੁ ਟਾਈਮ ਲੱਗਣਾ ਕਿੰਨਾ ਕੁ ਨਹੀਂ। ਤੇ ਬਾਕੀ ਚਲੋ ਠੀਕ ਹੈ ਜੀ। ਤੇ ਬਾਕੀ ਹੁਣ ਤੁਹਾਨੂੰ ਆਪਾਂ ਬਾਅਦ 'ਚ ਮਿਲਦੇ ਹਾਂ ਜੀ, ਜਦੋਂ ਹੁਣ ਸਾਡੇ ਰਿਸ਼ਤੇਦਾਰ, ਭੈਣ ਭਰਾ ਤੇ ਹੋਰ ਵੀ ਸਾਡੇ ਸਬਸਕ੍ਰਾਈਬਰ, ਸਾਡੇ ਮਿੱਤਰ ਸੱਜਣਾ ਨੇ ਜਿਹਨੇ ਜਿਹਨੇ ਵੀ ਆਏ, ਆਪਾਂ ਤੁਹਾਡੀ ਮੁਲਾਕਾਤ ਵੀਡੀਓ ਵਿੱਚ ਕਰਾਉਂਦੇ ਰਹਾਂਗੇ। ਤੇ ਗੁਰੂ ਦਰਸ਼ਨ ਦੇ ਜਿਹੜੇ ਅੱਜ ਸੁਖਮਨੀ ਸਾਹਿਬ ਦੇ ਜਾਪ ਕਰਨੇ ਆ ਜੀ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਭਾਈ ਤੁਹਾਨੂੰ ਸੁਣਾਵਾਂਗੇ। ਤੇ ਬਾਕੀ ਠੀਕ ਹੈ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ 'ਚ।
ਭਾਈ ਸਾਡੇ ਬੱਚੇ ਅੰਗਦ ਦੀਆਂ ਜਨਮ ਦਿਨ ਦੀਆਂ ਅੱਜ ਬਹੁਤ ਬਹੁਤ ਵਧਾਈਆਂ। ਤੇ ਅੱਜ ਗੁਰੂ ਮਹਾਰਾਜ ਜੀ ਦੇ ਘਰ ਅਸੀਂ ਭਾਈ ਜਨਮ ਦਿਨ ਦੇ ਸੁਖਮਨੀ ਸਾਹਿਬ ਦੇ ਪਾਠ ਕਰਾ ਰਹੇ ਹਾਂ। ਸੋ ਹੁਣ ਸੇਵਾ ਚੱਲ ਰਹੀ ਹੈ ਗੁਰੂ ਘਰ 'ਚ, ਚਾਹ ਬਣਾ ਰਹੇ ਹਾਂ, ਉੱਧਰ ਹਲਵਾਈ ਸਾਹਿਬ ਲੱਗੇ ਹੋਏ ਆ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ ਬਈ ਹੱਥ ਬੰਨ੍ਹ ਕੇ ਵੀ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚਿਓ, ਸਾਰੇ ਹਾਜ਼ਰੀਆਂ ਲਵਾਓ।
ਤੇ ਅੱਜ ਫਿਰ ਕਿਆ ਕਿਆ ਬਣਾ ਰਹੇ ਹਾਂ ਚਾਚੇ ਤੂੰ?
ਅੱਜ ਹੈਗਾ ਇੱਕ ਤਾਂ ਗਾਜਰ, ਆਲੂ, ਗੋਭੀ, ਹਾਂ, ਵਿੱਚ ਮਟਰ,
ਮਿਕਸ ਵਿੱਚ
ਤੇ ਇੱਕ ਫਿਰ ਦਾਲ ਆ ਮਾਹਾਂ ਦੀ।
ਮਾਹਾਂ ਦੀ ਦਾਲ ਜ਼ਰੂਰੀ ਆ।
ਹਾਂ, ਕਾਲੇ ਮਾਹਾਂ ਦੀ ਦਾਲ,
ਅੱਛਾ, ਕਹਿੰਦੇ ਦਾਨ ਨਿਕਲ ਜਾਂਦਾ ਹੈ ਨਾ, ਮਾਂਹ ਦਾ ਦਾਨ ਹੁੰਦਾ ਹੈ ਨਾ।
ਕਾਲੇ ਕਾਲੇ ਮਾਹਾਂ ਦੀ ਦਾਲ ਦਾ ਦਾਲ ਹੁੰਦਾ ਹੈ ਸ਼ਾਇਦ ਮਹੀਨੇ ਹਾਂ।
ਠੀਕ ਹੈ, ਹੋਰ
ਤੇ ਫਿਰ ਚਾਹ ਦੇ ਨਾਲ ਬਿਸਕੁਟ, ਹਾਂ, ਖੀਰ ਬਦਾਮਾਂ ਵਾਲੀ।
ਚਾਹ ਨਾਲ ਬਿਸਕੁਟ, ਹੋਰ ਠੀਕ। ਭਾਈ ਜਿੰਨੇ ਕੁ ਜੋਗੇ ਹੈਗੇ ਆ ਅਸੀਂ ਆਪਣੀ ਸ਼ਰਧਾ ਦੇ ਨਾਲ ਹਨਾ, ਦਿਲ ਤੇ ਦਿਲ ਤੇ ਲੱਗੇ ਆ ਜੀ ਸੇਵਾ ਕਰਨ।
ਹੂੰ ਜੋ ਵੀ, ਹਾਂ,
ਪਰਮਾਤਮਾ ਭਾਈ
ਜੋ ਵੀ ਤਿਲ ਫੁੱਲ ਹੈ, ਜਿੰਨਾ ਕੁ ਹੈ, ਉਹਦੇ ਨਾਲ ਵੀ ਸੰਗਤ ਛਕ ਕੇ ਜਾਵੇ। ਉਹਨੇ ਕੁ ਸਰਦ ਨਾਲ ਚੀਜ਼ ਬਣਾਈਏ ਵੀ ਜਿੰਨੇ ਕੁ ਕੋਈ ਛਕ ਕੇ ਜਾਵੇ ਔਰ ਵਧੀਆ ਬਣੇ ਉਨੀ ਕੁ ਚੀਜ਼।
ਵਧੀਆ ਬਣੇ, ਬਿਲਕੁਲ ਵਧੀਆ ਵੀ ਬਣੇ। ਤੇ ਵੈਸੇ ਵੀ ਗੁਰੂ ਘਰ ਦੀ ਚੀਜ਼ ਤਾਂ ਵੈਸੇ ਚਾਚੇ ਕੋਈ ਅੱਜ ਤੱਕ
ਹਾਂ, ਗੁਰੂ ਘਰ 'ਚ ਕੋਈ ਚੀਜ਼ ਮਾੜੀ ਨਹੀਂ ਹੁੰਦੀ, ਵਧੀਆ ਹੁੰਦੀ ਆ, ਪਰ ਉਹ ਵੀ ਆਪਾਂ ਚੀਜ਼ ਵੇਸਟ ਵੀ ਨਾ ਜਾਵੇ ਲੰਗਰ।
ਵੇਸਟ ਨਾ ਜਾਵੇ, ਬਸ ਵੇਸਟ ਨਹੀਂ ਕਰਨੀ।
ਹਾਂ, ਲੰਗਰ ਮੂੰਹ 'ਚ ਪਵੇ ਕਿਸੇ ਦੇ ਬਸ।
ਹਾਂ, ਮੂੰਹ 'ਚ ਪਵੇ ਲੰਗਰ, ਗੱਲ ਪੱਕੀ ਆ। ਤੇ ਲਓ ਜੀ ਇੱਧਰ ਹੁਣ ਸਬਜ਼ੀ ਭਾਜੀ ਦਾ ਜਿਹੜਾ ਤੜਕਾ ਰੈਡੀ ਆ। ਮਸਾਲੇ ਹੀ ਨਾਰਮਲ ਰੱਖਿਓ ਹਨਾ ਚਾਚੇ,
ਮਸਾਲੇ ਨਾ ਬਾਈ ਬਹੁਤੇ ਹੀ ਪਾਏ।
ਬਸ ਨਾਰਮਲ ਰੱਖਣਾ ਸਮਾਨ। ਤੇ ਚਾਚੇ ਬਿਸਕੁਟ ਦੇਖ ਮਾੜੇ ਕਿੰਨੇ ਕੁ ਆਉਣਗੇ ਹੋਰ।
ਕਿੰਨੇ ਪੈਕਟ ਨੇ? ਚਾਰ
ਚਾਰ ਆ,
ਚਾਰਾਂ ਨਾਲ ਤਾਂ ਨਹੀਂ ਸਰਨਾ।
ਦੂਏ ਨਾਲ ਲਿਆਈਏ ਜਿਹੜੇ ਸੰਧਾਰੇ ਵਾਲੇ ਹੁੰਨੇ ਆ ਕਿਲੋ
ਉਹ ਦੋ ਪੈਕਟ ਲਿਆਉਣੇ ਕਿ ਕਿਲੋ ਕਿਲੋ ਵਾਲੇ ਬੜੇ।
ਹਨਾ। ਐਂ ਕਰਦਾ ਮੈਂ ਮੋੜ ਦਿੰਦਾ, ਇਹ ਕੋਈ ਬੜੀ ਗੱਲ ਨਹੀਂ, ਉਹ ਮੋੜ ਦੇਣਾ, ਦੋ ਕਿਲੋ ਲਿਆਉਣਾ ਸੰਧਾਰੇ ਵਾਲੇ।
ਹਾਂ, ਦੋ ਦਿਨ ਫੜ ਲਿਆ, ਦੋ ਲਿਫਾਫੇ ਫੜ ਲਿਆ, ਦੋ ਦੋ ਲਿਫਾਫੇ ਫੜ ਲਿਆ।
ਠੀਕ ਆ ਠੀਕ ਆ ਠੀਕ ਆ। ਹਾਲ ਤਾਂ
ਇਹ ਐਂ ਕਰੀ, ਜੇ ਹੋ ਸਕੇ ਜੇ ਨਮਕੀਨ ਮਿਲ ਜਾਣ।
ਉਹ ਨਹੀਂ ਚਾਚੇ ਨਮਕੀਨ ਆਉਂਦੇ।
ਨਹੀਂ, ਉਹ ਟਰਾਂਸਪੋਰਟ ਤਾਂ ਮਿੱਠੇ ਹੀ ਮਿਲਣੇ ਆ ਤੇ ਨਮਕੀਨ ਵੀ ਆਉਣੀ ਐਡੇ ਕੇ ਸਾਈਜ਼ ਦੇ ਖੁੱਲੇ ਜਿਹੜੇ ਨਮਕੀਨ।
ਜੇ ਮੈਂ ਕਹਿੰਦਾ ਉਹ ਠੀਕ ਆ,
ਹਾਂ, ਨਹੀਂ ਤਾਂ ਫਿਰ ਉਹ ਨਹੀਂ ਆਉਣੇ।
ਉਹ ਠੀਕ ਆ, ਉਹ ਠੀਕ ਆ, ਨਾਲੇ ਸੰਗਤ ਖੁਸ਼ ਹੋ ਕੇ ਖਾਂਦੀ ਵੀ ਆ ਉਹਨਾਂ ਨੂੰ।
ਹਾਂ ਹਾਂ,
ਹਾਂ ਠੀਕ ਆ, ਉਹ ਲਿਆਉਂਗਾ ਮੈਂ।
ਤੇ ਬਾਅਦ ਚ ਮੁੜ ਕੇ ਆਏ।
ਉਹ ਕਾਹਤੇ ਜੀ?
ਦੋ ਕਿਲੋ ਦੂਏ ਫੜ ਲਿਆ, ਇਹਨਾਂ ਨੂੰ ਪੈ ਜਾਣਾ। ਜੇ ਤਾਂ ਬਚ ਗਏ ਤਾਂ ਮੋੜੇ, ਜੇ ਲੱਗ ਗਏ ਤਾਂ ਲਾ ਦੋ।
ਅੱਛਾ
ਉਹ ਦੋ ਕਿਲੋ ਫੜ ਨਹੀਂ,
ਕਿਤੇ ਪਹਿਲਾਂ
ਠੀਕ ਆ, ਹਾਂ ਠੀਕ ਆ, ਠੀਕ ਆ, ਤੁਹਾਡੀ ਗੱਲ ਪੁਆਇੰਟ ਵਾਲੀ ਗੱਲ ਆ ਤੁਹਾਡੀ, ਕੋਈ ਗੱਲ ਨਹੀਂ।
ਇਹ ਰੱਖ ਲਾਂਗੇ, ਬਾਅਦ ਚ ਮੋੜ ਲਾਂਗੇ, ਫੇਰ ਗੱਲ ਆ।
ਚਲੋ ਜੀ ਮਸਾਲਾ ਜਿਹੜਾ ਤਕਰੀਬਨ ਤਾਂ ਸਾਡਾ ਹੈ ਨਾ, ਬਸ ਥੋੜਾ ਮਸਾਲੇ ਨੂੰ ਇਹ ਟਾਈਮ ਲੱਗਦਾ, ਸਬਜ਼ੀ ਨੂੰ ਤਾਂ ਟਾਈਮ ਲੱਗਣਾ ਹੀ ਹੈ ਇੰਨੀ ਕਿ ਨਹੀਂ ਜੀ। ਬਸ ਥੋੜਾ ਜਿਹਾ ਅਸੀਂ ਵੀ ਲੇਟ ਆ, ਬਾਈ ਤਾਂ ਸਾਢੇ ਛੇ ਵਜੇ ਦਾ ਬੈਠਾ, ਬਸ ਚਾਚੇ ਨੇ ਲੇਟ ਕਰਾਤਾ, ਚਾਚਾ ਹੀ ਨਹੀਂ ਉੱਠਣ ਚ ਆਇਆ। ਮੈਂ ਬਾਈ ਘਰ ਗਿਆ ਸਪੈਸ਼ਲ, ਮੈਂ ਉੱਠ ਖੜ ਭਾਈ, ਹਾਲੇ ਵੀ ਕਹੇ, ਕਹਿੰਦਾ ਕੋਈ ਨਹੀਂ ਦਿਨ ਚੜ੍ਹ ਜਵੇ ਲੈ ਵੀ ਜਿਵੇਂ ਡਿਊਟੀ ਜਾਣਾ ਆ। ਬਾਈ ਨਾ ਬਾਰੇ ਵੀ ਸੋਚੇ ਯਾਰ। ਲਓ ਜੀ ਮਸਾਲਾ ਹੋ ਗਿਆ ਆਪਣਾ ਰੈਡੀ। ਤੇ ਤੁਸੀਂ ਨਾ ਤੁਹਾਨੂੰ ਫੇਰ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਕਹਿਣਾ ਸਾਨੂੰ ਬਾਰ-ਬਾਰ ਕਹੀ ਜਾਂਦੇ ਆ, ਸੌਰੀ ਫੀਲ ਆ, ਮਸਾਲੇ ਆਪਾਂ ਨੇ ਘੱਟੇ ਰੱਖਣੇ ਆ, ਠੀਕ ਆ ਜੀ। ਬਸ ਸਵਾਦ ਨਹੀਂ ਆਪਾਂ ਨੇ ਇਕੱਲਾ ਦੇਖਣਾ ਜੀ, ਸਰੀਰ ਵੀ ਦੇਖਣਾ। ਸਹੀ ਗੱਲ ਹੈ ਕਿ ਨਹੀਂ ਜੀ? ਤੇ ਇੱਧਰ ਪ੍ਰਸ਼ਾਦਾ ਪਾਣੀ ਮਾਵਾਂ ਸਾਡੀਆਂ ਬੀਬੀਆਂ ਪਹੁੰਚੀਆਂ ਹੋਈਆਂ, ਪ੍ਰਸ਼ਾਦੇ ਪਾਣੀ ਦੀ ਵੀ ਹੋਈ ਰਹੀ ਹੈ ਜੀ ਤਿਆਰੀ। ਤੇ ਇੱਧਰ ਸਬਜ਼ੀਆਂ ਕੱਟੀਆਂ ਪਈਆਂ ਸਾਡੀਆਂ ਰਾਤ ਦੀਆਂ, ਬਸ ਧੋ ਧੂ ਕੇ ਰੱਖੀਆਂ ਹੋਈਆਂ, ਬਸ ਇਹਨਾਂ ਨੂੰ ਤੜਕੇ ਹੀ ਲਾਉਣੇ ਆ, ਵਿੱਚੇ ਸੱਟਣਾ ਇਹਨਾਂ ਨੂੰ।
ਇੰਨਾ ਕੁ ਕਹਿਰ ਆ ਤੇ ਅੱਜ ਠੰਡ ਜ਼ਿਆਦਾ ਪੈ ਰਹੀ ਆ।
ਇਹ ਪੈਰੇ ਨਹੀਂ ਜਾਂਦੇ ਹੈਗੇ।
ਤੇ ਨਾਲ ਦੀ ਨਾਲ ਇੱਧਰ ਚਾਚਾ ਲੱਗਿਆ ਜੀ ਧੂਣੀ ਲਾਉਣ,
ਲਿਆ ਕਿੱਥੇ ਜਾਲ ਲੱਗੂ?
ਧੂਣੀ ਆਉ ਜਾਣੀ।
ਤੇ ਕੱਲੀ ਧੂਣੀ ਨਾਲ ਬਾਬਾ ਜੀ ਕਹਿੰਦੇ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਫਤਿਹ ਮਹਾਰਾਜ, ਫਤਿਹ ਜੀ, ਫਤਿਹ ਸਾਰੀਆਂ ਸੰਗਤਾਂ ਨੂੰ ਭਾਈ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਫਤਿਹ ਜੀ, ਫਤਿਹ ਜੀ।
ਤੇ ਇੱਧਰ ਚਾਚਾ ਬਾਬਾ ਜੀ ਕਹਿੰਦੇ ਵੀ ਕੱਲੀ ਧੂਣੀ ਨਾਲ ਨਹੀਂ ਭਾਈ ਦੇਖ ਗੱਲ ਬਣਨੀ।
ਹਾਂ,
ਹਾਂ, ਇਹ ਧੂਣੀ ਦੇ ਨਾਲ ਕਹਿੰਦੇ ਹੋਰ ਕੁਝ ਵੀ ਹੋਣਾ ਚਾਹੀਦਾ
ਕਿਆ ਹੋਣਾ ਚਾਹੀਦਾ?
ਲੋਹੜੀ ਬਣਾਈਏ, ਲੋਹੜੀ ਦੇ ਮੂੰਗਫਲੀਆਂ ਰਿਓੜੀਆਂ ਤੇ ਚਾਹੀਦੀਆਂ ਹੀ ਆ।
ਚਾਹੀਦੀ ਹੈ। ਇਹ ਹੁਣ ਤੂੰ ਦੇਖ ਲੈ ਭਾਈ, ਰਿਉੜੀਆਂ ਲੈ ਕੇ ਆਉਣੀਆਂ ਕਿਆ ਕਰ
ਬਾਹਰਲੇ ਤੁਹਾਨੂੰ ਆਹ ਸੇਕ ਦੀ ਲੋੜ ਆ, ਅੰਦਰਲੇ ਤੁਹਾਨੂੰ ਮੂੰਗਫਲੀ ਵਾਲੇ ਸੇਕ ਦੀ ਲੋੜ।
ਜਾਂ ਰਿਉੜੀਆਂ
ਹੋ, ਤੂੰ ਮੂੰਗਫਲੀ ਮੰਗਦਾ ਹੈ, ਚਾਹੀਦੀ ਹੈ।
ਗਰਮ ਹੁੰਦੀ ਆ।
ਲਾ ਕੇ ਇੱਟਾਂ ਨਾਲੇ ਆਪਾਂ ਨੇ ਕੜਾਹੀ ਰੱਖ ਦੇਣੀ।
ਚਾਹ ਦਾ ਕਰੋ ਇੰਤਜ਼ਾਮ ਯਾਰ, ਛੇਤੀ ਚੱਲੀਏ ਫਿਰ।
ਨਾਲੇ ਵੀ ਸਾਡੇ ਬੱਚਿਆਂ ਦੀ ਲੋਹੜੀ ਆ, ਨਿਆਣਿਆਂ ਸਾਡਿਆਂ ਦੀ ਲੋਹੜੀ ਆ ਭਾਈ।
ਭਾਈ ਜਦ ਤੂੰ ਜਾਊਂਗਾ ਲੈ ਜੀ ਢੋਲੀ, ਲੈ ਜਾਊਂਗਾ।
ਲੈ ਤੁਸੀਂ ਕਿੱਥੇ ਜਾਣਾ ਜੀ?
ਠੀਕ,
ਤੁਸੀਂ ਕਿੱਥੇ ਜਾਣਾ ਜੀ ਅੱਜ ਪ੍ਰਧਾਨ ਜੀ?
ਮੈਂ ਜਾਣਾ ਮਾੜਾ ਕੰਮ ਆ ਗਿਆ, ਮੈਂ ਆ ਜਾਣਾ ਇਸ ਟਾਈਮ।
ਨਾ ਯਾਰ ਐ ਨਾ ਕਰ ਬਾਈ, ਦੋ ਘੰਟਾ ਲੇਟ ਚਲੇ ਜਾ।
ਤੁਸੀਂ ਪ੍ਰਸ਼ਾਦੇ ਧਿਆਨ ਰੱਖੋ, ਮੈਂ ਪ੍ਰਸ਼ਾਦੇ ਟਾਈਮ ਆ ਜਾਣਾ।
ਬਾਬਾ ਜੀ ਮੇਰੇ ਨਾਲੇ ਦੁਸ਼ਮਣੀ ਆ।
ਹਾਂ, ਟੰਨ ਦੇ ਕੇ ਬਹਿਣਾ ਆ ਕੇ ਜਦੋਂ ਪ੍ਰਸ਼ਾਦਾ ਬਣਾ
ਬਾਬਾ ਜੀ ਮੇਰੇ ਨਾਲੇ ਦੁਸ਼ਮਣੀ ਆ।
ਨਹੀਂ ਆਉਣਗੇ, ਆਉਣਗੇ, ਨਹੀਂ ਪ੍ਰਸ਼ਾਦਾ ਛਕਣਾ ਹੋਊਗਾ ਇਹਨਾਂ ਦਾ।
ਹਾਂ, ਉਹ ਸੇਵਾ ਨਹੀਂ ਕਰਨੀ।
ਨਹੀਂ ਕਰੂਗਾ ਸੇਵਾ,
ਕਹਿ ਤਾਂ ਦਿੱਤਾ ਹੁਣ ਯਾਰ, ਆਉਂਗੇ।
ਅੱਛਾ ਸੇਵਾ ਵੀ ਕਰਨਗੇ।
ਉਹ ਵੀ ਸੇਵਾ 'ਚ ਆ ਜਾਂਦਾ।
ਹਾਂ, ਉਹ ਵੀ ਸੇਵਾ 'ਚ ਆ ਜਾਂਦਾ ਹੈ ਨਾ।
ਹੋਰ ਵੀ ਕਰਨਾ।
ਚਲੋ ਭਾਈ ਸਾਡਾ ਫਰਜ਼ ਆ ਵੀ ਅਸੀਂ ਸੇਵਾ ਕਰੀਏ। ਤੇ ਅੱਛਾ ਬਾਬਾ ਜੀ ਗੱਲ ਇਦਾਂ ਵੀ ਜਿਹੜੀ ਆਪਾਂ ਨੇ ਰਮਾਲਾ ਸਾਹਿਬ ਦੀ ਭੇਟਾ ਕਰਨੀ ਆ, ਵੀ ਰਮਾਲਾ ਸਾਹਿਬ ਲਿਆਈਏ ਜਾਂ ਇੱਦਾਂ ਹੀ ਦਕਸ਼ਨਾ ਪਾ ਦਈਏ?
ਤੁਹਾਡੀ ਤੁਹਾਡੀ ਇੱਛਾ ਹੈ।
ਤੁਹਾਡੀ ਇੱਛਾ ਜੀ, ਜੋ ਜੋ
ਰਮਾਲਾ ਸਾਹਿਬ ਲਿਆਉਣਾ ਰਮਾਲਾ ਸਾਹਿਬ ਲਿਆਓ, ਭੇਟਾ ਪਾਉਣੀ ਆ ਭੇਟਾ ਪਾ ਦਿਓ।
ਹਾਂ
ਬਸ ਮਹਾਰਾਜ
ਵੀ ਐ ਵੀ ਰਮਾਲਾ ਰਮਾਲਾ ਸਾਹਿਬ ਤਾਂ ਜੋ ਇੱਕ ਵਾਰ ਨਾ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਪਰ ਉਸ ਤੋਂ ਬਾਅਦ ਦੇ ਵਿੱਚ ਨਾ ਰੱਖ ਦੇਣਾ ਸਾਈਡ ਪਰ ਹੀ, ਹਨਾ, ਸਾਈਡ ਪਰ ਰੱਖਣਾ ਵੀ ਜਿਵੇਂ ਭੇਟਾ ਮਾੜੀ ਮੋਟੀ ਗੁਰੂ ਘਰ ਦੇ ਕੰਮ ਆਜੂ ਕਿ ਨਹੀਂ ਪ੍ਰਧਾਨ ਜੀ?
ਰਮਾਲਾ ਸਾਹਿਬ ਦੇਖੋ ਬਹੁਤ ਰਮਾਲੇ ਪਏ ਆ, ਸੇਵਾ ਚੱਲ ਰਹੀ ਆ, ਬੇਅੰਤ ਸੇਵਾ ਚੱਲ ਰਹੀ ਆ। ਦੇਖੋ
ਬੇਅੰਤ ਸੇਵਾ ਚੱਲਦੀ ਹੈ ਜੀ। ਇੱਧਰ ਸਾਡੇ ਗੁਰੂ ਘਰ ਦਾ ਜਿਹੜਾ ਹੁਣ ਕੰਮ ਵੀ ਚੱਲਦਾ, ਇੱਧਰ ਆ ਕਮਰਾ ਲੱਗੇ ਹੋਏ ਆ ਜੀ ਬਾਬਾ ਜੀ ਵਾਸਤੇ ਬਣਾਉਣ, ਜਿਹੜੇ ਪੁਰਾਣੇ ਕਮਰੇ ਤੋਂ ਲਾਗੇ ਤੇ ਜੀ ਚੋਣ ਤੇ ਸ਼ੈੱਡ ਵੀ ਪਾਤਾ ਜੀ। ਇਹ ਪ੍ਰਧਾਨ ਜੀ ਸਾਡੇ ਥੋੜ੍ਹੀ ਠੰਡ ਜ਼ਿਆਦਾ ਮੰਨਦੇ ਆ, ਇਹ ਨਾ ਤਾਂ ਕੁਝ ਬੋਲਦੇ ਆ ਨਾ ਕੁਝ ਦੱਸਦੇ ਆ।
ਗੂੰਗਾ ਪ੍ਰਧਾਨ,
ਇਹ ਗੂੰਗਾ ਪ੍ਰਧਾਨ ਆ,
ਪ੍ਰਧਾਨ ਹੈ ਗੂੰਗਾ।
ਗੂੰਗਾ ਹੀ ਪ੍ਰਧਾਨ ਆ। ਚਲੋ
ਹੋ ਗਿਆ।
ਇਧਰੋਂ ਗੱਦਾ ਚੱਕ ਲਿਆ ਬਾਈ, ਕੋਈ ਟੈਲਾਂ ਟੂਲਾਂ ਪਿਆ ਹੋਣਾ,
ਬਲੂਗੀ ਬਲੂਗੀ, ਟਾਈਮ ਲੱਗੂ ਟਾਈਮ ਲੱਗੂ।
ਠੰਡਾ ਹੋਇਆ ਹੋਇਆ ਉਸੇ ਬਾਈ।
ਹੂੰ ਚਲੋ
ਫਰਿੱਜ ਵਾਲਾ ਤਾਂ ਲਿਫਾਫਾ ਲਿਆਇਆ ਚਾਚਾ ਤੇਰਾ, ਮਟਰਾਂ ਵਾਲਾ, ਮਟਰਾਂ ਵਾਲਾ
ਫਰਿੱਜ ਵਾਲਾ, ਅੱਛਾ ਫਰਿੱਜ ਚੋਂ ਲੈ ਕੇ ਕੱਢ ਕੇ,
ਨਾ ਠੰਡਾ ਤਾਂ ਨਹੀਂ,
ਮਟਰ ਤਾਂ ਫਰਿੱਜ 'ਚ ਰੱਖੇ ਵੀ ਹੁੰਦੇ ਆ ਮਟਰ ਦਾ ਨਾ।
ਠੰਡਾ ਠੰਡਾ ਲਫਾਫਾ ਬਾਬੇ।
ਹਾਂ ਵੀ ਮਟਰ ਦਾਣਾ ਹਨਾ। ਹੂੰ ਚਲੋ ਮਿਲਦੇ ਜੀ ਆਪਾਂ ਹੁਣ ਤੁਹਾਨੂੰ ਬਾਅਦ ਚ ਮਿਲਦੇ ਆ ਜੀ, ਤੇ
ਉਦਾਂ ਵੈਸੇ ਵਧੀਆ ਝੋਲਾ ਨਾ ਜੀ, ਵੈਸੇ ਵਰਤਣ ਨੂੰ ਇਹ।
ਝੋਲਾ ਤਾਂ ਵਧੀਆ ਹੁੰਦਾ ਇਹ, ਚੱਲ ਕਲਿਆਣ ਹੋ ਗਿਆ ਹੁਣ ਇਹ ਵਰਤਿਆ ਗਿਆ।
ਕਰਦੇ ਆਪਾਂ ਰਹਿ ਵੀ ਗੋਲ ਕੇ ਵਿੱਚੇ ਪਾ ਦਈਏ ਦਕਸ਼ਨਾ ਜਾਂ ਰਮਾਲਾ ਲੈ ਕੇ ਆਈਏ, ਤੇ ਕਰਦੇ ਆ ਮਾਤਾ ਨਾਲ ਵੀ ਸਲਾਹ ਕਰਨੀ ਜ਼ਰੂਰੀ ਆ ਹਨਾ, ਸਿਆਣੇ ਨਾਲ ਵੀ ਥੋੜ੍ਹੀ ਸਲਾਹ ਜੀ ਕਰ ਲਈਏ।
ਬਹਿ ਜਾ ਪੁੱਤ, ਬਸ ਕਰੋ ਕਰੋ, ਬਿਲਕੁਲ ਬਿਲਕੁਲ, ਉਹ ਤਾਂ ਧੁਰਾ ਹੈ,
ਤੇ ਉਹ ਕਹੇ ਜੀ ਰਮਾਲਾ ਲੈ ਕੇ ਆਉਣੀ ਤੇ ਰਮਾਲਾ ਲੈ ਕੇ ਆਉਣਾ ਤਾਂ ਵੀ ਚਲੋ ਬਾਕੀ ਮੈਂ ਤੁਹਾਨੂੰ ਦੱਸਦੇ ਆ ਜੀ ਬਾਅਦ ਚ ਆਪਾਂ।
ਕੋਈ ਗੱਲ ਨੀ, ਮਹਾਰਾਜ ਨੂੰ ਸਭ ਮਨਜ਼ੂਰ ਆ।
ਸਭ ਮਨਜ਼ੂਰ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਅੱਜ ਮੇਰੇ ਛੋਟੇ ਵੀਰ ਦਾ ਜਨਮ ਦਿਨ ਹੈ ਜੀ, ਤੇ ਇਸ ਕਰਕੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜਦ ਮੈਂ ਉੱਠਿਆ ਤਾਂ ਮੈਂ ਪਾਪਾ ਨੇ ਜੀ ਸੁਖਮਨੀ ਸਾਹਿਬ ਪਾਠ ਕਰਾਤਾ ਜੀ, ਤੇ ਹੁਣ ਪਹੁੰਚੇ ਹੋਏ ਆ ਜੀ ਗੁਰਦੁਆਰੇ ਜੀ ਸੀ ਸਿੰਘਾਂ ਤੇ ਜੀ।
ਤੇ ਇੱਧਰ ਨਾਲ ਖੜੀ ਆ ਕਿਰਨ।
ਜੀ ਸਾਰਿਆਂ ਨੂੰ, ਅਸੀਂ ਅੱਜ ਲੋਹੜੀ ਕਰਨੀ ਆ ਅੰਗਦ ਦੀ, ਕਿਉਂਕਿ ਉਹਦਾ ਜਨਮ ਦਿਨ ਆ ਅੱਜ। ਅਸੀਂ ਹੁਣ ਗੁਰਦੁਆਰੇ ਆਏ ਵੇ ਆ, ਅੰਦਰ ਸੇਵਾ ਕਰਨ ਲੱਗੇ ਆ ਕੋਈ ਕੋਈ। ਫਿਰ ਹਾਂਜੀ, ਬੰਦੇ ਆਉਣਗੇ ਕੱਲ੍ਹ ਨੂੰ।
ਹਾਂ, ਤੇ ਅੱਜ ਸਾਡੀ ਕਿਰਨਾ ਪੁੱਤ ਐਨ ਘੈਂਟ ਲੱਗਦਾ ਮੇਰਾ ਪੁੱਤ, ਬੜਾ ਸੋਹਣਾ ਸੂਟ ਜਿਹੜਾ ਇਹਨੇ ਪੰਜਾਬੀ ਪਾਇਆ ਹੋਇਆ। ਤੈਨੂੰ ਸੋਹਣਾ ਲੱਗਦਾ ਨਾ?
ਹਾਂਜੀ।
ਹਾਂ, ਸੋਹਣਾ ਸੂਟ ਲੱਗਦਾ ਮੇਰੇ ਪੁੱਤ ਦੇ। ਤੇ ਤੂੰ ਮੱਥਾ ਟੇਕ ਕੇ ਆਈ ਅੰਦਰ?
ਨਹੀਂ ਜੀ, ਹੁਣ ਜਾ ਕੇ ਲੱਗੇ।
ਕਿਉਂ? ਹਾਂ, ਹੁਣ ਜਾ, ਮੈਨੂੰ ਤਾਂ ਨਾਲੇ ਦੀਦੀ ਨੂੰ ਮੱਥਾ ਟਿਕਾ ਕੇ ਲੈ ਕੇ ਆ।
ਠੀਕ ਹੈ ਜੀ, ਨਾਲੇ ਵੀਡੀਓ ਬਣਾ ਲਿਆ।
ਠੀਕ ਆ, ਨਾਲੇ ਵੀਡੀਓ ਬਣਾ ਲਿਆ ਜਾ।
ਸੰਗਤ ਜੀ, ਹੁਣ ਅੰਦਰ ਐਂਟਰ ਹੋ ਰਹੇ ਆ ਜੀ ਤੇ ਹੁਣ ਚੱਲਦੇ ਆ ਜੀ। ਲੋ ਜੀ, ਹੁਣ ਐਂਟਰ ਹੋਏ ਆ ਜੀ। ਤੇ ਇੱਧਰ ਬਾਬਾ ਜੀ ਦਾ ਉਮਰ ਵੀ ਮੈਨੂੰ ਨਹੀਂ ਪਤਾ ਹੈ ਤਾਂ ਮੱਥਾ ਟੇਕ ਲਈਏ ਜੀ ਇੱਥੇ। ਬਾਬਾ ਜੀ ਦਾ ਖੰਡਾ ਜੀ ਇਹ ਕਈ ਸਾਲ ਪੁਰਾਣਾ ਹੀ ਹੈ। ਹੁਣ ਆਪਾਂ ਅੰਦਰ ਐਂਟਰ ਹੁੰਦੇ ਆ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਸਭ ਦਾ ਭਲਾ ਕਰੇ। ਵਾਹਿਗੁਰੂ ਸੱਚਾ ਪਾਤਸ਼ਾਹ ਸਭ ਦਾ ਭਲਾ ਕਰੇ, ਸਾਨੂੰ ਠੀਕ ਕਰ ਦਿਓ, ਖੁਸ਼ੀ ਆਪਣਾ ਦਿਲ ਕਰ ਸਭ ਦੇ ਘਰ ਚ ਮਾਲਕ ਸਾਨੂੰ ਠੀਕ ਕਰ ਦਿਓ। ਲਓ ਜੀ, ਤੇ ਹੁਣ ਚੱਲਦੇ ਆ ਜੀ ਜਿਹੜਾ ਅਸਲੀ ਗੇਟ ਆ ਜੀ। ਹੁਣ ਅੰਦਰ ਚੱਲਦੇ ਹਾਂ ਜੀ, ਜਿਹੜਾ ਅਸਲੀ ਗੇਟ ਆ, ਅਸਲੀ ਗੇਟ ਆਲ ਹੈ ਜੀ।
ਜਹ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇ।
ਜਿਹ ਪ੍ਰਸਾਦ ਆਪ ਭੁਖਨ ਮਹਿ ਰੀਝੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ।
ਨਾਲ ਸੰਗਤ ਬੈਠੀ ਆ ਜੀ ਇੱਧਰ, ਸਾਰੀ ਸੰਗਤ ਬੈਠੀ ਆ ਜੀ ਇੱਧਰ।
ਜਹ ਪ੍ਰਸਾਦ ਅਸਵ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ।
ਮ- ਇਹ ਮਤਲਬ ਅਸਲੀ ਗੇਟ ਹੀ ਆ ਹਾਲਾ, ਇਹ ਤੋਂ ਵੀ ਅਸਲੀ ਗੇਟ ਸਭ ਤੋਂ ਪਹਿਲਾਂ ਆਇਆ ਹੋਇਆ ਤਾਂ।
ਜਿਹ ਪ੍ਰਸਾਦ ਬਾਗ ਮਿਲਖ ਧਨਾ, ਰਾਗ ਰੋਏ ਪ੍ਰਭ ਆਪਣੇ ਮਨਾ।
ਜਿਨ ਤੇਰੀ ਮਨ ਬਨਤ ਬਨਾਈ, ਊਠਤ ਬੈਠਤ ਸਦ ਤਿਸੇ ਧਿਆਈ।
ਤਿਸ ਹੈ ਧਿਆਏ ਜੋ ਏਕ ਲਖੈ, ਈਹਾ ਓਹਾ ਨਾਨਕ ਤੇਰੀ ਲਖੈ।
ਗਿਆਰਾਂ ਵੱਜ ਕੇ ਜੀ ਤੇ ਦਸ ਮਿੰਟ, ਗਿਆਰਾਂ ਵੱਜ ਕੇ ਬਾਰਾਂ ਮਿੰਟ ਰਹਿ ਗਏ ਜੀ।
ਜਹ ਪ੍ਰਸਾਦ ਕਰੇ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ।
ਹੁਣ ਟਾਈਮ ਦਾ ਵੀ ਨਹੀਂ ਪਤਾ ਲੱਗ ਜਾਈ ਕਦ ਵੱਜ ਜਾਂਦਾ।
ਜਿਹ ਪ੍ਰਸਾਦ ਵਾਚਾਰ ਵਿਵਹਾਰੀ, ਤਿਸ ਪ੍ਰਭ ਮੋ ਸਾਧ ਸੰਗ ਚਿਤਾਰੀ।
ਜਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ।
ਸ਼ਾਬਾਸ਼।
ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ।
ਜਹ ਪ੍ਰਸਾਦ ਤੇਰੀ ਪਤ ਰਹੈ, ਗੁਰ ਪ੍ਰਸਾਦ ਨਾਨਕ ਜਸ ਕਹੈ।
ਜਿਹ ਪ੍ਰਸਾਦ ਸੁਨਹਿ ਕਰਨ ਨਾਦ, ਜਿਹ ਪ੍ਰਸਾਦ ਵੇਖੈ ਬਿਸਮਾਦ।
ਜਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਹ ਪ੍ਰਸਾਦ ਸੁਖ ਸਹਜੇ ਵਸਨਾ।
ਜਿਹ ਪ੍ਰਸਾਦ ਹਸਤ ਕਰ ਚਲੈ, ਜੈ ਪ੍ਰਸਾਦ ਸੰਪੂਰਨ ਫਲੈ।
ਜਹ ਪ੍ਰਸਾਦ ਪਰਮਗਤ ਪਾਵੈ, ਜਹ ਪ੍ਰਸਾਦ ਸੁਖ ਸਹਿਜ ਸਮਾਵੈ।
ਐਸਾ ਪ੍ਰਭ ਤਿਆਗ ਅਵਰ ਗਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ।
ਜਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ।
ਜੈ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤੂੰ ਤਾ ਕੋ ਜਾਪ।
ਜਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੇ ਜਾਨ ਮਨ ਸਦਾ ਹਜੂਰੇ।
ਜੈ ਪ੍ਰਸਾਦ ਤੂੰ ਪਾਵੈ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ।
ਜਹ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ।
ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ।
ਪ੍ਰਭ ਕਿਰਪਾ ਤੇ ਹੋਏ ਪਰਗਾਸ, ਪ੍ਰਭੂ ਦਇਆ ਤੇ ਕਮਲ ਪ੍ਰਭੂ ਦਇਆ ਤੇ ਕਮਲ ਵਿਕਾਸ।
ਪ੍ਰਭ ਸੋ ਪ੍ਰਸੰਨ ਵਸੈ ਮਨ ਸੋਏ, ਪ੍ਰਭ ਦਇਆ ਤੇ ਮਤ ਉਤਮ ਹੋਏ।
ਸਰਬ ਨਿਧਾਨ ਪ੍ਰਭ ਤੇਰੀ ਮਿਆ, ਆਪੋ ਕਛੂ ਨ ਕਿਨਹੂ ਲਿਆ।
ਜਿਤ ਚਿਤ
ਜਿਤ ਲਾਵੋ ਤਿਤ ਲਗੇ ਹਰ ਨਾਥ, ਨਾਨਕ ਇਨ ਕੈ ਕਛੂ ਨਾਥ। ਸ਼ਲੋਕ। ਆਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ।
ਸੰਗਤ ਵੀ ਬੈਠੀ ਆ,
ਅਸ਼ਟਪਦੀ।
ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ।
ਉੱਧਰੋਂ ਸੰਗਤ ਆਈ ਜਾਂਦੀ ਹੈ, ਇੱਧਰ ਬੈਠੀ ਜਾਂਦੇ ਨੇ।
ਸਾਧ ਕੈ ਸੰਗ ਮਿਟੈ।
ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤੈ ਪਾਇਆ ਸਹਿਜ ਸੇਤੀ, ਮਨ ਵਜੀਆਂ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਕਾਰਜ ਕਰਮਾ ਸਮਰੱਥ ਤੇਰੇ ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹਿ ਨਾਨਕ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਵਾ ਨਿਤ ਕਰ ਅਨਹਦ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤ ਤੁਰੇ ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਧਿਆਏ ਸ੍ਰੀ ਅੰਗਦ ਦੇਵ ਗੁਰੂ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਾਲ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਜੀ ਸਹਾਇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਵੇਖ ਸੁਣ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਕੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਦੇ ਨਾਲ ਤਨ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਕੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਕੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤੇ ਆਵੈ ਚਿਤੇ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਬੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਬਖਸ਼ਿਸ਼ ਕਰਨਾ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦੇ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਿੰਘੋ ਸ਼ਹੀਦੋ, ਅਰਦਾਸ ਬੇਨਤੀ ਹੈ ਸਤਿਗੁਰੂ ਪਾਤਸ਼ਾਹ ਜੀਓ, ਆਪ ਜੀਆਂ ਨੇ ਅਪਾਰ ਕਿਰਪਾ ਕੀਤੀ, ਰਹਿਮਤ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਬੀਬੀਆਂ ਦੇ ਜਥੇ ਦੇ ਵੱਲੋਂ ਸਿੰਘਾਂ ਸ਼ਹੀਦਾਂ ਦੇ ਅਸਥਾਨਾਂ ਤੇ ਸ੍ਰੀ ਸੁਖਮਨੀ ਸਾਹਿਬ, ਚੌਪਈ ਸਾਹਿਬ, ਛੇ ਪੌੜੀਆਂ ਆਨੰਦ ਸਾਹਿਬ ਦੀ ਗੁਰਬਾਣੀ ਦੇ ਜਾਪ ਹੋਏ ਨੇ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਜੀ। ਸਰਬੱਤ ਕੇ ਕਾਰਜ ਰਾਸ ਕਰਨੇ, ਚੜ੍ਹਦੀਆਂ ਕਲਾ ਬਖਸ਼ਣੀਆਂ, ਅੰਗ ਸੰਗ ਸਹਾਇਤਾ ਕਰਨੀ। ਅੱਜ ਦੇ ਪਾਠ ਦੀ ਸੇਵਾ ਆਪ ਜੀਆਂ ਦੇ ਦਰ ਘਰ ਦੇ ਪ੍ਰੀਤਵਾਨ ਬੀਬੀ ਜਸਵਿੰਦਰ ਕੌਰ ਜੀ ਦੇ ਵੱਲੋਂ ਆਪਣੇ ਪੋਤਰੇ ਕਾਕਾ ਅੰਗਦ ਸਿੰਘ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਚਰਨ ਕਮਲਾਂ ਦਾ ਓਟ ਤੇ ਆਸਰਾ ਲਿਆ। ਸਤਿਗੁਰ ਸੱਚੇ ਪਾਤਸ਼ਾਹ ਸੇਵਕ ਪਰਿਵਾਰ ਵੱਲੋਂ ਸੇਵਾ ਕੀਤੀ ਗਈ ਹੈ। ਰੁਮਾਲਾ ਸਾਹਿਬ ਦੀ ਭੇਟਾ ਹਾਜ਼ਰ ਕੀਤੀ। ਮਹਾਰਾਜ ਕਿਰਪਾ ਕਰਨੀ, ਲੋਕ ਪਰਲੋਕ ਵਿਖੇ ਗਰੀਬਾਂ ਦੇ ਪਰਦੇ ਕੱਢਣੇ, ਚੜ੍ਹਦੀਆਂ ਕਲਾ ਬਖਸ਼ਣੀਆਂ ਜੀ, ਅੰਗ ਸੰਗ ਸਹਾਇਤਾ ਕਰਨੀ, ਦੁੱਖਾਂ ਕਲੇਸ਼ਾਂ ਵਿਘਨਾਂ ਕੇ ਨਾਸ ਕਰਨੇ, ਭਜਨ ਕੇ ਪ੍ਰਕਾਸ਼ ਕਰਨੇ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀਆਂ ਦੀ ਕਿਰਪਾ ਦਾ ਸਦਕਾ ਸੇਵਕਾਂ ਵੱਲੋਂ ਆਪ ਜੀ ਦੇ ਹਜ਼ੂਰ ਬਖਸ਼ਿਆਂ ਭੰਡਾਰਿਆਂ ਦੇ ਵਿੱਚੋਂ ਕੜਾਹ ਪ੍ਰਸ਼ਾਦ ਜੀ ਕੀ ਦੇਗ ਲੰਗਰ ਸਜਾ ਕੇ ਹਾਜ਼ਰ ਕੀਤੇ ਨੇ। ਪਾਤਸ਼ਾਹ ਜੀ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ। ਕੜਾਹ ਪ੍ਰਸ਼ਾਦ ਜੀ ਕੀ ਦੇਗ ਲੰਗਰ ਸੰਗਤ ਦੇ ਵਿੱਚ ਵਰਤੇ, ਜੋ ਜੀ ਛਕੇ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਾਪ ਜਪੇ। ਜਿਨ੍ਹਾਂ ਖਜ਼ਾਨਿਆਂ ਭੰਡਾਰਿਆਂ ਚੋਂ ਰਸਤਾਂ ਵਸਤਾਂ ਆਈਆਂ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਮਹਾਰਾਜ ਅੰਗ ਸੰਗ ਸਹਾਇਤਾ ਕਰਨੀ, ਜਿਸ ਵੀ ਮਨੋਕਾਮਨਾ ਭਾਵਨਾ ਨੂੰ ਮੁੱਖ ਰੱਖ ਕੇ ਸੇਵਕ ਪਰਿਵਾਰ ਨੇ ਚਰਨ ਪਰਸੇ ਨੇ, ਸੋ ਮਨੋਕਾਮਨਾ ਭਾਵਨਾ ਪੂਰੀਆਂ ਕਰਨੀਆਂ। ਸਮੂਹ ਪਰਿਵਾਰ ਦੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਜਿਸ ਵੀ ਮਨੋਕਾਮਨਾ ਭਾਵਨਾ ਨੂੰ ਮੁੱਖ ਰੱਖ ਕੇ ਚਰਨ ਪਰਸੇ ਨੇ, ਸੋ ਮਨੋਕਾਮਨਾ ਭਾਵਨਾਵਾਂ ਪੂਰੀਆਂ ਕਰਨੀਆਂ। ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ, ਸੇਵਕ ਪਰਿਵਾਰ ਦੀਆਂ ਸੇਵਾ ਪ੍ਰਵਾਨ ਕਰੋ ਮਹਾਰਾਜ। ਪਾਵਨ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਕਰਕੇ ਸਮੂਹ ਸੰਗਤ ਨੂੰ ਨਿਹਾਲ ਕਰੋ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ, ਰਹਿੰਦੇ ਕਾਰਜ ਰਾਸ ਕਰੋ। ਸੁਖ ਹੋਵੇ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਊਚ ਹੈ, ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ। ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ, ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਿਆ ਹੋਇਆ ਜੀ ਦਾਲ ਦੀ ਕੜਾਈ। ਅੱਛਾ,
ਉਹਨਾਂ ਦੇ ਪਰਿਵਾਰ ਦੇ ਵੱਲੋਂ ਅਗਲੇ ਵੀਰਵਾਰ ਦੇ ਪਾਠ ਦੀ ਸੇਵਾ ਹੈ।
ਆ ਦਾਲ ਆਈ।
ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਹੀ ਭਾਈ ਪਹੁੰਚਣ ਦੀ ਕਿਰਪਾਲਤਾ ਕਰਿਓ, ਸੇਵਾ ਕਰੋ, ਸਤਿਗੁਰੂ ਜੀ ਦੇ ਦਰੋਂ ਘਰੋਂ ਖੁਸ਼ੀਆਂ ਪ੍ਰਾਪਤ ਕਰੋ, ਸੇਵਾ ਕਰਕੇ ਜੀਵਨ ਸਫਲ ਬਣਾਓ ਜੀ।
ਚਲੋ, ਤੇ ਬਾਕੀ ਹੁਣ ਪ੍ਰਸ਼ਾਦਾ ਪਾਣੀ ਛਕਾਉਣਾ ਜੀ, ਤੇ ਕਰਿਓ ਅਰਦਾਸ ਵੀ ਪ੍ਰਮਾਤਮਾ ਸਭ ਨੂੰ ਇਦਾਂ ਹੀ ਖੁਸ਼ੀਆਂ ਲੈ ਕੇ ਆਵੇ ਜਿੱਦਾਂ ਪ੍ਰਮਾਤਮਾ ਨੇ ਸਾਡੇ ਘਰ ਦੇ ਵਿੱਚ ਖੁਸ਼ੀਆਂ ਦੀ ਰਹਿਮਤ ਕੀਤੀ ਹੈ।
ਪਹੁੰਚੀਆਂ ਹੋਈਆਂ ਸਾਰੀਆਂ ਸੰਗਤਾਂ ਦਾ ਇਸ ਪਰਿਵਾਰ
ਤੇ ਬਾਕੀ ਹੁਣ ਆਪਾਂ ਤੁਹਾਨੂੰ ਬਾਅਦ 'ਚ ਮਿਲਦੇ ਹਾਂ ਜੀ ਪ੍ਰਸ਼ਾਦਾ ਪਾਣੀ ਛਕਾਉਣ ਤੇ।
ਬਹੁਤ ਬਹੁਤ ਧੰਨਵਾਦ।
ਤੇ ਸਾਡੀ ਸੁੱਖੋ ਭੈਣ ਜੀ ਵੀ ਪਹੁੰਚੀ, ਇਹਨਾਂ ਦਾ ਵੀ ਜੀ ਆਇਆਂ ਨੂੰ। ਤੇ ਭੈਣੇ ਤੈਨੂੰ ਭਤੀਜੇ ਦੀਆਂ ਜਨਮ ਦਿਨ ਦੀਆਂ ਮੁਬਾਰਕਾਂ। ਤੇ ਇਧਰ ਭੋਲੀ ਭੈਣ ਜੀ ਵੀ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰੋਗਰਾਮ ਹੋ ਕੇ ਹਟਿਆ ਜੀ ਤੇ ਲੈ- ਹਾਂਜੀ ਭੈਣ ਜੀ, ਧੰਨ ਭਾਗ ਤੁਸੀਂ ਚਰਨ ਪਾਏ, ਭੈਣ ਆ ਗਈ, ਸਾਰਾ ਜਹਾਨ ਆ ਗਿਆ।
ਹੂੰ
ਠੀਕ ਹੈ, ਕਿਸੇ ਦੀ ਸਾਨੂੰ ਲੋੜ ਨਹੀਂ।
ਹਾਏ ਹਾਏ, ਹਾਂ।
ਹਾਂ, ਸਭ ਤੋਂ ਬੜੀ ਭੈਣ।
ਹਾਂਜੀ ਭੈਣ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਪ੍ਰੋਗਰਾਮ ਚੱਲ ਰਿਹਾ ਜੀ ਬਹੁਤ ਵਧੀਆ ਹੈ ਨਾ, ਤੇ ਸਾਰਾ ਲੰਗਰ ਪਾਣੀ ਬਹੁਤ ਵਧੀਆ ਬਣਿਆ ਹੋਇਆ।
ਵਾ ਹੁਣ ਜਣੀ ਸਮਾਪਤੀ ਫਿਰਿਆ ਕੰਮ।
ਵੈਸੇ ਜਿਹੜੇ ਗੁਰਦੁਆਰੇ ਦੇ ਵਿੱਚ ਚੀਜ਼ ਬਣ ਜਵੇ ਨਾ, ਉਹ ਵਧੀਆ ਹੀ ਹੁੰਦੀ।
ਹਾਂ, ਗੁਰੂ
ਵਧੀਆ ਹੀ ਹੁੰਦੀ ਆ।
ਹਾਂ,
ਘਰ 'ਚ ਜਿਹੜੀ ਚੀਜ਼ ਬਣ ਜਾਵੇ।
ਸਤਿ ਸ਼੍ਰੀ ਅਕਾਲ ਜੀ। ਅੱਜ ਭੈਣ ਕਟਨਾ ਬਗਾਨੀ ਹੈ ਜੀ, ਇਹ ਲੋਹੜੀ ਦੀ ਆਈ ਵੀ, ਅੱਜ ਜਾਣ ਨਹੀਂ ਦੇਣੀ। ਮੈਂ
ਕਰਨਾ ਆਇਆ।
ਤੁਹਾਨੂੰ ਤੁਹਾਨੂੰ
ਹਲਵਾਈ ਨੂੰ ਕਹਿ
ਕੱਲ ਕੱਲ
ਮੁਬਾਰਕਾਂ ਭੈਣੇ ਨਾਲੇ ਅੱਜ।
ਸਾਰਿਆਂ ਨੂੰ ਵਧਾਈਆਂ ਜੀ।
ਤੁਹਾਨੂੰ ਭਾਈ
ਭੂਆ ਨੂੰ ਜ਼ਿਆਦਾ ਕਹਿਣੀ ਵੀ ਮੈਂ ਤੈਨੂੰ ਪਹਿਲਾਂ ਸ਼ਾਪਿੰਗ ਕਰਾ ਲਿਆ ਬਾਜ਼ਾਰ 'ਚ ਜਾ ਕੇ। ਆ ਸ਼ੀਰ ਮਾਰੀ ਜਾਂਦੀ,
ਭੂਆ ਕਹਿੰਦੀ
ਸ਼ਾਪਿੰਗ ਕੱਲ ਆ ਸ਼ਾਪਿੰਗ ਮੈਨੂੰ ਭੁੱਲੀ।
ਸ਼ੀਰ ਮਾਰੀ ਜਾਂਦੀ, ਕਹਿੰਦੀ ਹੈ।
ਕਰਾ ਦੇ, ਹਾਂ ਕਰਾ ਦੇ, ਕਰਾ ਦੇ, ਕਰਾ ਦੇ, ਕਰਾ ਦੇ।
ਚੱਲ ਚੱਲੀਏ,
ਚੱਲ
ਐਨਾ ਹੀ ਚਾਅ ਬਹੁਤ ਆ ਜਿਹੜੀ ਆ ਗਈ।
ਚੱਲ ਫਿਰ ਤੂੰ ਵੀ ਕਿਆ ਕਹੂੰਗੀ, ਚੱਲ।
ਤੂੰ ਵੀ ਕਿਆ ਕਹੂੰਗੀ?
ਹੌਸਲਾ ਭੈਣ ਭਾਈ ਨਾਲ ਵੱਧਦਾ ਹੁੰਦਾ।
ਹਾਂ,
ਹਾਂ, ਹੌਸਲਾ ਹੌਸਲਾ।
ਹਾਂ,
ਤੇ ਹਾਂਜੀ,
ਉਹ ਫਿਰ
ਲੋ ਜੀ, ਮੈਂ ਹੁਣ ਹਲਵਾਈ ਸਾਹਿਬ ਦੀ ਭੇਟਾ ਦੇ ਦੇਵਾਂ ਜੋ ਵੀ ਬਣਦੀ ਹੈ ਵਿਚਾਰੇ ਦੀ, ਤੇ ਇਹਨੇ ਵੀ ਘਰ ਨੂੰ ਜਾਣਾ ਤੇ ਸੇਵਾ
ਹਾਂ।
ਅਸੀਂ ਵੀ ਜਾਣਾ ਜੀ, ਅਸੀਂ ਵੀ ਜਾਣਾ ਜੀ।
ਪਾਣੀ ਦੇ ਦਈਏ।
ਅੱਛਾ ਜੀ ਕਹਿੰਦੀ ਅਸੀਂ ਵੀ ਜਾਣਾ, ਵੱਡੀ ਭੈਣ ਕਹਿੰਦੀ ਅਸੀਂ ਵੀ ਜਾਣਾ।
ਚੱਲ ਹੈ ਤੁਹਾਡੀ ਸਭ ਕੁਝ ਹੈ।
ਹਾਂ
ਨਾ ਜੀ ਨਾ,
ਹਾਂ,
ਨਹੀਂ, ਭੇਟਾ ਵੀ ਦੋ ਚੀਜ਼ ਤੁਸੀਂ
ਤੁਹਾਡੇ ਨਾਲ
ਨਹੀਂ ਨਹੀਂ,
ਸਾਰੀ ਇੱਕ ਨੰਬਰ ਬਣਾਈ ਹੈ।
ਬਹੁਤ
ਹਾਂ, ਚੀਜ਼
ਹਾਂ,
ਬਹੁਤ ਵਧੀਆ।
ਤੁਹਾਡੀ ਬਹੁਤ
ਇਹ ਗੱਲ ਪੱਕੀ ਆ ਬਾਈ।
ਮਹਾਰਾਜ ਕਰਨ
ਹਾਂ, ਮਾਰ ਕਰਨ ਕਰਾਉਣ ਵਾਲਾ ਮਹਾਰਾਜਾ, ਪਰ ਲੇਕਿਨ ਹੱਥ ਵਿੱਚ ਕੋਈ ਨਾ ਕੋਈ ਚੰਗਾ ਗੁਣ ਵੀ ਹੁੰਦਾ ਹਨਾ।
ਹਾਂ, ਮਿਹਨਤ ਚਾਹੀਦੀ ਆ।
ਹਾਂ, ਪਰ ਬਹੁਤ ਵਧੀਆ ਬਾਈ, ਧੰਨਵਾਦ ਤੇਰਾ, ਬਹੁਤ ਵਧੀਆ ਚੀਜ਼ ਸਵਾਦ ਬਣੀ ਆ।
ਬਹੁਤ ਵਧੀਆ
ਚਲੋ ਹਾਂ ਬਾਈ, ਦੇ ਬਾਈ ਦੀ ਭੇਟਾ ਜਿਹੜੀ ਬਾਈ ਨਾਲ ਗੱਲ ਹੋਈ ਤੀ, ਚੱਕ ਬਾਈ ਤੇ ਆਪਣੀ ਭੇਟਾ ਕਬੂਲ ਕਰਿਓ।
ਲਓ ਜੀ, ਠੀਕ ਹੈ।
ਗਿਣ ਲਓ।
ਐ ਘਟਦਾ ਕਿੰਨੇ ਦੇ? ਪੱਚੀ
ਪੱਚੀ ਗਿਆ
ਸੌ ਰੁਪਏ ਹੈਗਾ ਤੇ ਟੁੱਟਿਆ
ਮੈਨੂੰ ਲੱਗਦਾ ਮੇਰੇ ਕੋਲ ਤਾਂ ਕੋਈ ਪੈਸੇ ਹੀ ਨਹੀਂ ਟੁੱਟਿਆ ਹੋਇਆ।
ਤੇਰੇ ਬਹੁਤ ਨਾ ਬਾਈ ਪੰਜ ਸੌ।
ਨਹੀਂ, ਮੇਰੇ ਕੋਲ ਨਹੀਂ ਹੈਗਾ, ਉਹ ਬਟੂਏ ਭਰਾ ਕੋਲ ਲੈ
ਚੱਲ
ਚੱਲ ਮੈਂ ਦੇ
ਲਾ।
ਤੈਨੂੰ ਦਿੰਨੇ ਆ, ਤੈਨੂੰ ਦਿੰਨਾ ਸੌ ਰੁਪਇਆ, ਖੜ ਜਾ ਬਾਈ, ਤੈਨੂੰ ਦਿੰਨੇ ਆ।
ਆਲਾ ਵੀ।
ਤੇ ਬੀਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਵੀ। ਨਹੀਂ ਨਹੀਂ, ਕੋਈ ਗੱਲ ਨਹੀਂ ਬੀਬੀ। ਹਾਂ ਬਾਈ।
ਠੀਕ ਆ।
ਲੋ ਜੀ, ਸਮਾਪਤੀ ਕਰਕੇ ਅਸੀਂ ਸਾਰੇ ਪ੍ਰੋਗਰਾਮ ਦੀ ਗੁਰਦੁਆਰੇ ਤੋਂ ਤੋਂ ਪਹੁੰਚ ਗਏ ਹਾਂ ਜੀ ਘਰੇ, ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਹੋ ਗਿਆ ਜੀ। ਤੇ ਬਾਕੀ ਹੁਣ ਠੀਕ ਹੈ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ।